ਲਾਓ ਲੰਗਰ ਜਿੰਨੇ ਲਾਉਣੇ ਲਾਓ। ਸਾਰਾ ਪੰਜਾਬ ਕ੍ਰਿਸਚਨ ਹੋ ਚੱਲਿਆ। ਤੁਸੀਂ ਨਗਰ ਕੀਰਤਨ ਕੱਢੋ, ਆਈਸਕ੍ਰੀਮਾਂ ਲੈ ਕੇ, ਸੰਤਰੇ ਲੈ ਕੇ, ਕੇਲੇ ਲੈ ਕੇ। ਅੱਜ ਤੁਹਾਡੇ ਪੰਜਾਬ ਦੇ ਪਿੰਡਾਂ 'ਚ ਜਲੂਸ ਨਿਕਲਦਾ ਹੈ ਈਸਾਈਆਂ ਦਾ ਕ੍ਰਾਸ ਲੈ ਕੇ। ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਕਾਪੀਆਂ ਵੰਡੀਆਂ, ਉਹਨਾਂ ਨੇ ਕਿਤਾਬਾਂ ਵੰਡੀਆਂ, ਉਹਨਾਂ ਨੇ ਪੈਨਸਲਾਂ, ਸਲੇਟੀਆਂ, ਉਹਨਾਂ ਨੇ ਬੱਚਿਆਂ ਨੂੰ ਵਰਦੀਆਂ ਵੰਡੀਆਂ। ਲਾਓ ਲੰਗਰ। ਪਰ ਅੱਜ ਸਮੇਂ ਦਾ ਲੰਗਰ ਇਹ ਕਹਿੰਦਾ ਕਿ ਲੰਗਰ ਐਜੂਕੇਸ਼ਨ ਦਾ ਲਾਓ। ਮੈਂ ਤੇ ਹੈਰਾਨ ਹਾਂ, ਜਿਹੜਾ ਗੁਰਦੁਆਰੇ ਆਉਂਦਾ ਸਮੋਸੇ ਲੈ ਕੇ, ਬ੍ਰੈਡ ਪਕੌੜੇ ਲੈ ਕੇ। ਤੁਹਾਨੂੰ ਪਤਾ ਗੁਰਦੁਆਰੇ ਕੌਣ ਆਉਂਦਾ? ਗੁਰੂ ਨਾਨਕ ਦੇ ਬੱਚੇ ਆਉਂਦੇ ਨੇ। ਇਹ ਬ੍ਰੈਡ ਪਕੌੜੇ ਛੇ ਮਹੀਨੇ ਆਪਣੇ ਬੱਚਿਆਂ ਨੂੰ ਖਵਾਓ ਖਾਂ, ਫਿਰ ਪਤਾ ਕਰਿਓ ਕੋਲੇਸਟ੍ਰੋਲ ਦਾ ਕੀ ਹਾਲ ਹੈ, ਫਿਰ ਪਤਾ ਕਰਿਓ ਵੀ ਬਲੌਕੇਜ ਕਿੰਨੀ ਕੁ ਹੋਈ ਹੈ, ਫਿਰ ਪਤਾ ਕਰਿਓ ਵੀ ਲੀਵਰ ਫੈਟੀ ਹੋਇਆ ਕਿ ਨਹੀਂ ਹੋਇਆ। ਹੱਦ ਹੋ ਗਈ ਹੈ, ਮਤਲਬ ਅਕਲ ਦਾ ਖਾਤਾ ਹੀ ਬੰਦ ਹੋ।